ਬਾਅਦ ਵਿੱਚ ਅਚਾਨਕ ਮੀਂਹ ਆਉਣ ਲੱਗ ਗਿਆ ਤੇ ਆਪਣਾ ਬੜਾ ਨੁਕਸਾਨ ਹੋ ਗਿਆ ਵਾ। ਤੁਸੀਂ ਦੇਖ, ਮੰਮੀ ਖੜੇ ਨੇ ਆ ਪੱਲੀ ਫੜ ਕੇ, ਉਧਰ ਅੰਕਲ ਖੜੇ ਨੇ, ਉਧਰ ਭਰਾ ਖੜਾ ਵਾ ਤੇ ਆ ਪਰਨਾਲਾ ਆ ਗਿਆ। ਵੈਸੇ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਆ ਵਾ।
ਪੱਲੀ ਫੜ ਕੇ ਖੜੀ।
ਆ ਵੀ ਸੀਮਟ ਸੂਮਟ ਮਸਾਲਾ ਵੀ ਆਪਣਾ ਰੁੜ ਗਿਆ, ਕੀ ਮਤਲਬ ਉਹ ਹੋ ਗਿਆ ਵਾ ਖਰਾਬ, ਗਿੱਲਾ ਹੋ ਗਿਆ ਵਾ। ਆਹ ਚੋਂਦਾ ਪਿਆ ਵਾ, ਦੇਖੋ ਆ ਸਾਰਾ ਜਿਹਾ। ਲੋ ਜੀ, ਮੰਮੀ ਚਾਹ ਲੈ ਕੇ ਆ ਗਏ ਨੇ। ਅੰਕਲ ਬਹਿ ਜਾਓ ਤੁਸੀਂ ਵੀ ਨਾਲ, ਵੀਡੀਓ ਦੇ ਵਿੱਚ ਆ ਜਾਓਗੇ। ਇਹ ਕੋਈ ਚੀਜ਼ ਦੀ ਕਦਰ ਨਹੀਂ ਕਰਦੀ। ਦੇਖੋ ਛਤਰੀ ਦੇ ਬੁਰੇ ਹਾਲ ਕਿੱਤੇ ਪਏ ਨੇ। ਆਹ ਦੇਖੋ ਗਾਹ ਪਾਇਆ ਪਿਆ ਮੀਂਹ ਨੇ ਤਾਂ। ਆ ਵੀ ਰਹਿਣ ਦੇ, ਹੁਣ ਜਦੋਂ ਮੀਂਹ ਹਟੂਗਾ ਫੇਰ ਹੀ ਕਰਾਂਗੇ ਕੁਛ ਇਹਨੂੰ। ਉਹ ਦੇਖੋ ਕਿੰਨਾ ਗਾਹ ਪੈ ਗਿਆ, ਮੀਂਹ ਨੇ ਤਾਂ ਬਾਹਲਾ ਹੀ ਗਾਹ ਪਾਤਾ। ਦੇਖੋ ਜਵਾਕ ਆਪਣੇ ਲੱਗੇ ਹੋਏ ਨੇ ਅੱਜ ਕੰਮ ਕਰਨ, ਜੇ ਟਿਊਸ਼ਨ ਤੋਂ ਛੁੱਟੀ ਆ ਕੁੜੀ ਨੂੰ। ਮੰਮੀ ਦੀ ਪੂਰੀ ਹੈਲਪ ਕਰਾ ਰਹੀ ਹੈ, ਇਹਨੂੰ ਪਤਾ ਨਾ ਅੱਜ ਇੱਕ ਰੁਪਏ ਦੀ ਚੀਜ਼ ਮਿਲਣੀ ਇਹਨੂੰ। ਬਸ ਮੰਮੀ ਇੰਨਾ ਕੁ ਬਹੁਤ ਆ।
ਇਹਦੇ ਮੂਹਰੇ ਇੱਟਾਂ ਲਾ ਦੂੰਗੀ ਨਾ ਥੋੜਾ ਜਿਹਾ।
ਇੱਟਾਂ ਲਾ ਤਾਂ ਦਿੱਤੀਆਂ ਸੀਗੀਆਂ ਯਾਰ ਮੈਂ।
ਲੈ, ਉਹ ਥੱਲੇ ਨੂੰ ਬਾਹਲਾ ਸੀ, ਉੱਤੇ ਨੂੰ ਹੋ ਜੂਗਾ ਨਾ।
ਖਵਾ ਆਪਣਾ ਸਾਰਾ ਅੰਦਰੋਂ ਗਿੱਲਾ ਹੋ ਜਾਂਦਾ ਵਾ ਜਦੋਂ ਮੀਂਹ ਆਂਦਾ ਵਾ। ਆਪਾਂ ਬਾਲਟੀ ਰੱਖੀ ਸੀ ਇੱਥੇ ਕੀ
ਭਾਈ ਤੇ ਬੁੱਢਾ ਹੋ ਗਿਆ।
ਉਹ ਲੱਗਦਾ ਸੀ ਹਾਏ ਸਾਡਾ ਖਰਾਬ ਹੋ ਗਿਆ।
ਫੇਰ ਕਿੰਨਾ ਔਖਾ, ਮੇਰੀ ਲੱਤ ਦੁਖੀ ਜਾਂਦੀ ਸੀ ਉੱਤੋਂ ਦੀ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਭ ਠੀਕ ਠਾਕ ਹੋ? ਅੱਜ ਆਪਣਾ ਬਲੌਗ ਹੈਗਾ ਪੰਜਵਾਂ ਤੇ ਅੱਜ ਆਪਾਂ ਛੱਤ ਦੇ ਉੱਤੇ ਪਵਾ ਰਹੇ ਸੀਗੇ ਫਰਸ਼, ਕਿਉਂਕਿ ਨੀਚੇ ਆਪਣਾ ਚੋਂਦਾ ਵਾ ਨਾ। ਸੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਅੱਜ ਦਾ ਨੁਕਸਾਨ ਹੋ ਗਿਆ ਯਾਰ ਬਹੁਤ ਜ਼ਿਆਦਾ ਵੱਡਾ, ਕਿਉਂਕਿ ਮੀਂਹ ਬਹੁਤ ਤੇਜ਼ ਆ ਗਿਆ ਸੀਗਾ ਅੱਜ। ਅੱਜ ਅਸੀਂ ਛੱਤ ਦੇ ਉੱਤੇ ਪਲਸਤਰ ਕਰ ਰਹੇ ਸੀਗੇ ਕਿਉਂਕਿ ਸਾਡੀ ਛੱਤ ਚੋਂਦੀ ਆ। ਸੋ ਦੁਪਹਿਰੇ ਤਾਂ ਬੜੀ ਵਧੀਆ ਧੁੱਪ ਸੀਗੀ, ਬਾਅਦ ਵਿੱਚ ਅਚਾਨਕ ਮੀਂਹ ਆਉਣ ਲੱਗ ਗਿਆ ਤੇ ਆਪਣਾ ਬੜਾ ਨੁਕਸਾਨ ਹੋ ਗਿਆ ਵਾ। ਤੁਸੀਂ ਦੇਖੋ ਬਾਹਰ ਆਪਣੇ, ਦੇਖੋ ਛੱਤ, ਧੁੱਪ ਵੀ ਨਿਕਲੀ ਹੋਈ ਆ ਪਰ ਮੀਂਹ ਵੀ ਪਈ ਜਾਂਦਾ ਵਾ। ਤੇ ਮੰਮੀ ਖੜੇ ਨੇ ਆ ਪੱਲੀ ਫੜ ਕੇ, ਉਧਰ ਅੰਕਲ ਖੜੇ ਨੇ, ਉਧਰ ਭਰਾ ਖੜਾ ਵਾ। ਦੇਖੋ ਧੁੱਪ ਬਹੁਤ ਜ਼ਿਆਦਾ ਤੇਜ਼ ਆ ਪਰ ਮੀਂਹ ਵੀ ਬਹੁਤ ਜ਼ਿਆਦਾ ਤੇਜ਼ ਪੈ ਰਿਹਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਸਾਰਾ ਪਲਸਤਰ ਜਿੱਦਾਂ ਆਪਾਂ ਕੀਤਾ ਸੀਗਾ, ਤੇ ਦੇਖੋ ਥੱਲੇ ਆਪਣਾ ਫਰਸ਼ ਪਾਇਆ ਸੀਗਾ ਆਹ ਵਾਲਾ, ਸਾਡਾ ਫਰਸ਼ ਚੋਂਦਾ ਵਾ ਜਿੱਦਾਂ, ਤੇ ਫਰਸ਼ ਪਾ ਰਹੇ ਸੀਗੇ ਕਿ ਥੱਲੇ ਚੋਂਦਾ ਰਹਿੰਦਾ ਵਾ ਨਾ, ਫਿਰ ਸਾਰੀ ਦਿਹਾੜੀ ਗਿੱਲਾ ਹੀ ਰਹਿੰਦਾ ਤੇ ਮਤਲਬ ਖਰਾਬ ਹੋ ਜਾਂਦਾ ਕੰਮ, ਕੱਪੜੇ ਕੁੱਪੜੇ ਖਰਾਬ ਹੋ ਜਾਂਦੇ ਆ, ਰੋਟੀ ਬਣਾਉਂਦੇ ਉਹ ਵੀ ਸਭ ਕੁਛ ਨਾ ਮਤਲਬ ਖਰਾਬ ਹੋ ਜਾਂਦਾ, ਬਹੁਤ ਨੁਕਸਾਨ ਹੋ ਜਾਂਦਾ। ਤੇ ਆਹ ਪਰਨਾਲਾ ਆ ਗਿਆ। ਵੈਸੇ ਤਾਂ ਆਪਾਂ ਆਹ ਪੱਲੀ ਪਾਤੀ ਸੀਗੀ ਕਿ ਮਤਲਬ ਨਾ ਪਵੇ ਹਨਾ ਮੀਂਹ, ਜਿੰਨਾ ਬਚਾਅ ਹੋ ਸਕਿਆ ਆਪਾਂ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਆਹ ਦੇਖੋ ਆਹ ਪਰਨਾਲਾ ਆ ਗਿਆ ਬਹੁਤ ਜ਼ਿਆਦਾ ਤੇ ਇਹਨੇ ਸਾਰਾ ਪਾਣੀ ਜਿੱਦਾਂ ਪਾਣੀ ਭਰਤਾ ਵਾ। ਤੇ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਆ, ਬਸ ਆਪਾਂ ਖੜੇ ਆ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ ਤੇ ਪਰ ਕੀ ਕਰ ਸਕਦੇ ਆ ਹਨਾ, ਜੋ ਰੱਬ ਨੂੰ ਮਨਜ਼ੂਰ ਆ। ਖੜੇ ਆ ਆਪਾਂ ਆਰਾਮ ਨਾਲ। ਧੁੱਪ ਦੇਖੋ ਤੁਸੀਂ ਬਾਹਰ ਕਿੰਨੀ ਵਧੀਆ ਨਿਕਲੀ ਹੋਈ ਆ, ਪਰ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਵਾ। ਮੰਮੀ ਦੇਖੋ ਕਿੱਦਾਂ ਖੜੇ ਨੇ, ਦੇਖੋ ਪਰ ਕੀ ਕਰ ਸਕਦੇ ਆ, ਮੈਂ ਵੀ ਹੁਣ ਪੌੜੀ ਉੱਤੇ ਚੜ੍ਹ ਕੇ ਖੜ੍ਹਾ, ਲੱਤ ਮੇਰੀ ਦੁਖੀ ਜਾਂਦੀ, ਪਰ ਮਜਬੂਰੀ ਦੇ ਵਿੱਚ ਮੈਨੂੰ ਪੌੜੀ ਚੜ੍ਹਨਾ ਪੈ ਗਿਆ ਵਾ, ਕਿਉਂਕਿ ਨੁਕਸਾਨ ਜਦੋਂ ਹੁੰਦਾ ਨਾ ਬੰਦਾ ਕਿਤੇ ਵੀ ਚੜ੍ਹ ਜਾਂਦਾ ਵਾ ਤੇ ਕੀ ਕਰੇ ਬੰਦਾ, ਹੈ ਨਾ। ਪਰ ਕੋਈ ਗੱਲ ਨਹੀਂ, ਹੁਣ ਖੜ੍ਹੇ ਤਾਂ ਹੈਗੇ ਆ, ਰੱਬ ਹਟਾ ਦੂਗਾ ਮੀਂਹ। ਹੁਣ ਰੱਬ ਨੂੰ ਇਹੀ ਕਹਿੰਦੇ ਆ ਕਿ ਰੱਬਾ ਹਟਾ ਦੇ ਮੀਂਹ, ਹਟਾਊਗਾ। ਮੂਡ ਵੀ ਖਰਾਬ ਹੁੰਦਾ ਯਾਰ, ਪਰ ਹੁਣ ਕੀ ਕਰੀਏ, ਹੈ ਨਾ, ਜੋ ਮਨਜ਼ੂਰ ਆ ਉਹੀ ਕਰ ਸਕਦੇ ਆ ਆਪਾਂ। ਦੇਖੋ ਧੁੱਪ ਕਿੱਡੀ ਵਧੀਆ ਨਿਕਲ ਗਈ ਆ ਤੇ ਮੀਂਹ ਵੀ ਪੈ ਰਿਹਾ ਵਾ ਪੂਰਾ ਦੱਬ ਕੇ, ਤੇ ਬੱਦਲ ਦੇਖੋ ਕਿੰਨਾ ਬਾਹਲਾ ਹੀ ਕਾਲਾ ਹੋਇਆ ਪਿਆ ਵਾ। ਮੰਮੀ ਖੜੇ ਨੇ, ਦੇਖੋ ਧੁੱਪ ਕਿੱਦਾਂ ਪੈ ਰਹੀ ਮੰਮੀ ਉੱਤੇ, ਚੈੱਕ ਕਰੋ ਧੁੱਪ ਕਿੰਨੀ ਜ਼ਿਆਦਾ ਵਾ। ਪਰ ਮੀਂਹ ਆਈ ਜਾਂਦਾ ਵਾ, ਨੁਕਸਾਨ ਹੋਈ ਜਾਂਦਾ ਵਾ, ਟਾਈਮ ਵੀ ਖਰਾਬ ਹੋਈ ਜਾਂਦਾ ਵਾ, ਤੇ ਜਿਹੜਾ ਆਪਾਂ ਕੰਮ ਕਰਾਇਆ ਉਹ ਵੀ ਖਰਾਬ ਹੋਈ ਜਾਂਦਾ। ਉਹ ਕੜਾਹੀਏ ਦੇ ਵਿੱਚ ਮਸਾਲਾ ਪਿਆ ਸੀ, ਉਹ ਵੀ ਖਰਾਬ ਹੋ ਗਿਆ। ਤੇ ਉਹ ਦੇਖੋ ਉੱਧਰ ਪੂਰਾ ਛੱਤ ਪੂਰੀ ਗਿੱਲੀ ਹੋ ਚੁੱਕੀ ਆ। ਤੇ ਹੁਣ ਆਪਾਂ ਦੇਖਾਂਗੇ ਥੱਲੇ ਜਾ ਕੇ ਕਿ ਥੱਲੇ ਪਾਣੀ ਆਇਆ ਕਿ ਨਹੀਂ ਆਇਆ। ਦੇਖੋ ਮੀਂਹ ਹਟ ਗਿਆ ਵਾ, ਉਹ ਗੁੰਜਨ ਵੀ ਆ ਗਈ ਉੱਪਰ ਦੇਖਣ। ਤੇ ਆ ਜਾ ਆ ਜਾ, ਤੂੰ ਵੀ ਪੱਲੀ ਫੜ ਲਾ। ਧੁੱਪ ਤਾਂ ਹੈਗੀ ਆ ਪਰ ਮੀਂਹ ਪੈ ਪੈ ਰਿਹਾ ਵਾ, ਮੀਂਹ ਨਹੀਂ ਹਟਦਾ ਪਿਆ। ਲੋਕ ਗੁੰਜਨ ਵੀ ਆ ਗਈ ਵਿਚਾਰੀ ਸੁੱਤੀ ਉੱਠੀ।
ਏਦਾਂ ਫੜ ਉੱਤੇ ਨੂੰ ਨਾ ਬੈਠ ਜਾ।
ਆ ਜਾ ਆ ਜਾ ਇੱਧਰ। ਦੇਖੋ ਗੁੰਜਨ ਵੀ ਖੜ ਗਈ ਆ। ਹੁਣ ਇਦਾਂ ਹੀ ਖੜਨਾ ਵਾ, ਚੀਜ਼ੀ ਤੈਨੂੰ ਸ਼ਾਮੀ ਤਾਂ ਹੀ ਮਿਲਣੀ ਆ। ਦੇਖੋ ਨੀਂਦ ਆ ਰਹੀ ਕੁੜੀ ਨੂੰ। ਇੱਧਰ ਮੂੰਹ ਕਰ।
ਸੋ ਕੇ ਹਟੀ ਆਂ।
ਸੋ ਕੇ ਉੱਠੀ ਆ ਤੇ ਫਿਰ ਹੁਣ ਟਿਊਸ਼ਨ ਤੇ ਜਾਣਾ ਵਾ?
ਨਾ, ਛੁੱਟੀ ਆ।
ਛੁੱਟੀ ਆ ਹੁਣ, ਤੂੰ ਇੱਥੇ ਫਿਰ ਮਿਸਤਰੀ ਅੰਕਲ ਕੋਲ ਖੜ।
ਤੂੰ ਖੜ ਜਾ, ਮੈਂ ਸੌਣ ਲੱਗੀ ਦੁਬਾਰਾ।
ਅੰਕਲ ਹਟ ਜੂਗਾ ਮੀਂਹ? ਹੈਂ, ਪਾਣੀ ਪਾਣੀ ਹੋ ਗਿਆ, ਦੇਖ ਲਓ ਆ ਸਾਰਾ ਭਰ ਗਿਆ। ਹਟ ਗਿਆ ਵੈਸੇ, ਧੁੱਪ ਤਾਂ ਨਿਕਲ ਆਈ ਆ।
ਇਹ ਪਤਾ ਕੀ, ਇਹਨੂੰ ਇੱਥੇ ਐ ਬੰਨ੍ਹਦੀ ਹੈ ਰੱਸੀ ਨੂੰ।
ਓਏ ਹੋਏ, ਭਰਾ ਵੀ ਖੜ ਗਿਆ ਬਾਹਰ, ਧੁੱਪ ਦੇ ਅੱਗੇ ਹੀ ਖੜਾ ਵਾ। ਮੀਂਹ ਹਟਣ ਦੇ ਵਿੱਚ ਦੇਖੋ ਕਿੰਨੀ ਸਮਾਈਲ ਆ ਰਹੀ ਮੂੰਹ ਦੇ ਉੱਤੇ। ਤੇ ਹਟ ਗਿਆ ਵਾ ਮੀਂਹ, ਹੁਣ ਥੋੜਾ ਟਾਈਮ ਵੇਟ ਕਰਦੇ ਆ, ਬਹਿੰਦੇ ਆ ਥੋੜਾ ਟਾਈਮ, ਕੁਛ ਕਰਦੇ ਆ, ਫਿਰ ਦੇਖਦੇ ਆ ਕੀ ਕਰਨਾ ਵਾ। ਮੀਂਹ ਹਟ ਗਿਆ ਵਾ, ਧੁੱਪ ਨਿਕਲ ਗਿਆ, ਬੱਦਲ ਚੈੱਕ ਕਰੋ ਪਰ ਕਿੰਨਾ ਖਤਰਨਾਕ ਆ। ਤੇ ਆ ਗੁੰਜਨ ਦੀ ਛਤਰੀ ਚੈੱਕ ਕਰੋ, ਛਤਰੀ ਦਿਖਾ। ਇਹ ਕੋਈ ਚੀਜ਼ ਦੀ ਕਦਰ ਨਹੀਂ ਕਰਦੀ, ਦੇਖੋ ਛਤਰੀ ਦੇ ਬੁਰੇ ਹਾਲ ਕਿੱਥੇ ਪਏ ਨੇ ਦੇਖੋ। ਤੇ ਹੁਣ ਮੀਂਹ ਹਟ ਗਿਆ ਵਾ, ਦੇਖਦੇ ਆ ਹੁਣ ਪਊਗਾ ਫਰਸ਼, ਦੇਖਦੇ ਆ ਹੁਣ ਕੀ ਹੁੰਦਾ ਵਾ। ਆਇਓ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਗਾਹ ਪਾਇਆ ਪਿਆ ਮੀਂਹ ਨੇ ਤਾਂ ਬਾਹਲਾ ਹੀ ਖਰਾਬ ਕਰਤਾ ਕੰਮ। ਆ ਵੀ ਸੀਮਟ ਸੂਮਟ ਮਸਾਲਾ ਵੀ ਆਪਣਾ ਰੁੜ ਗਿਆ ਇੱਧਰ ਉੱਧਰ, ਪਤਾ ਨਹੀਂ ਕਿੱਧਰ ਗਿਆ। ਤੇ ਬਾਹਲਾ ਜ਼ਿਆਦਾ ਮਤਲਬ ਮੀਂਹ ਇੱਕਦਮ ਹੀ ਬਹੁਤ ਜ਼ਿਆਦਾ ਤੇਜ਼ ਆ ਗਿਆ ਸੀਗਾ ਤੇ ਸਾਰਾ ਮਸਾਲਾ ਮਸੂਲਾ ਰੁੜ ਗਿਆ, ਦੇਖੋ ਸਾਰਾ ਹੋ ਗਿਆ ਵਾ। ਤੇ ਆਹ ਦੇਖੋ ਜਿਹੜਾ ਆਪਾਂ ਫਰਸ਼ ਪਾ ਰਹੇ ਆ ਨਾ, ਆਹ ਮੰਮੀ ਖੜੇ ਨੇ, ਦੇਖੋ ਮੰਮੀ ਵੀ ਗਿੱਲੇ ਹੋ ਗਏ ਨੇ। ਤੇ ਆਹ ਦੇਖੋ ਆਹ ਫਰਸ਼ ਜਿਹੜਾ ਆਪਾਂ ਫਰਸ਼ ਪਾ ਰਹੇ ਸੀ ਨਾ, ਆਹ ਵਾਲਾ ਫਰਸ਼ ਆ, ਉਹ ਤਾਂ ਉੱਧਰਲਾ ਤਾਂ ਪੱਕਾ ਵਾ, ਆਹ ਵਾਲਾ ਆਪਾਂ ਪਾ ਰਹੇ ਸੀ, ਇੱਕ ਥੱਲੇ ਆਪਣਾ ਚੋਂਦਾ ਵਾ ਇੱਥੋਂ। ਤੇ ਆਹ ਦੇਖੋ ਆਹ ਸਾਰਾ ਪਰਨਾਲੇ ਨਾਲ ਆਹ ਪਰਨਾਲੇ ਦੇ ਨਾਲ ਇੱਥੋਂ ਦੀ ਪਾਣੀ ਆ ਗਿਆ ਸਾਰਾ ਥੱਲੇ। ਦੇਖੋ, ਮਤਲਬ ਪੱਲੀ ਪਾਈ ਹੋਈ ਸੀ ਆਪਾਂ ਵੈਸੇ ਤੇ ਬਚਾ ਲਿਆ ਸੀਗਾ, ਤੇ ਪਰ ਸਾਰਾ ਹੀ ਮਤਲਬ ਉਹ ਹੋ ਗਿਆ ਵਾ ਖਰਾਬ, ਗਿੱਲਾ ਹੋ ਗਿਆ ਵਾ। ਹੈਂ, ਕੀ ਦਿਖਾਣਾ ਤੂੰ?
ਉੱਧਰ ਮੀਂਹ ਦੀ ਸਪਰੇਅ ਚੱਲਦੀ ਆ।
ਸਪਰੇ। ਉਹ ਦੇਖੋ ਕਿੱਦਾਂ ਉਹ ਗਾਹ ਪਾਇਆ ਹੋਇਆ, ਦੇਖੋ
ਮੀਂਹ ਦੀ ਸਪਰੇਅ।
ਉਹ ਦੇਖੋ ਕਿੰਨਾ ਗਾਹ ਪੈ ਗਿਆ।
ਨਹੀਂ, ਹੁਣ ਤਾਂ ਸਪਰੇਅ ਚੱਲਦੀ ਆ।
ਮੀਂਹ ਨੇ ਤਾਂ ਬਾਹਲਾ ਹੀ ਗਾਹ ਪਾਤਾ। ਦੇਖੋ ਕਿੱਥੇ ਗਿਆ। ਓਏ ਹੋਏ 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 ਹੋਏ, ਬਾਹਲਾ ਹੀ ਗਾਹ ਪਿਆ ਪਿਆ। ਤੇ ਭਰਾ ਵੀ ਕੋਠੇ ਉੱਤੇ ਚੜਿਆ ਹੋਇਆ ਵਾ। ਕੋਠੇ ਉੱਤੇ ਵੀ ਜਿਹੜਾ ਪਾਣੀ ਭਰਿਆ ਉਹ ਡੋਲਦਾ ਪਿਆ ਵਾ, ਤਾਂ ਜੋ ਫਿਰ ਮਤਲਬ ਆਪਣਾ ਬਾਹਲਾ ਉਹ ਨਾ ਹੋਵੇ। ਆਹ ਦੇਖੋ ਸਾਰਾ ਪਾਣੀ ਨੀਚੇ ਵਾਲਾ ਨਾ ਆਪਣੇ ਇੱਥੇ ਆ ਜਾਂਦਾ ਹੁੰਦਾ ਵਾ ਨੀਚੇ। ਆਹ ਦੇਖੋ ਉਹ ਆਪਣਾ ਘਰ ਆ, ਉਹ ਆਪਣਾ ਲੱਕੜ ਦਾ ਗੇਟ ਆ, ਤੇ ਸਾਰਾ ਪਾਣੀ ਇੱਥੋਂ ਆਉਂਦਾ ਰਹਿੰਦਾ ਨੀਚੇ। ਆਪਣਾ ਅੰਦਰ ਨਾ ਨੀਵਾਂ ਵਾ ਤੇ ਉੱਥੇ ਭਰ ਜਾਂਦਾ ਹੁੰਦਾ ਵਾ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਆਪਣਾ ਅੰਦਰ ਬਾਹਲਾ ਹੀ ਗਿੱਲਾ ਹੋ ਜਾਂਦਾ। ਉਹ ਆਪਾਂ ਕਰਾ ਰਹੇ ਸੀਗੇ ਕੰਮ, ਤੇ ਅੰਕਲ ਕਰਦੇ ਪਏ ਨੇ, ਮਾੜਾ ਕੋਈ ਹੱਲ ਹੁੱਲ ਕਰਨਗੇ। ਭਰਾ ਛੱਤ ਬੇਲੀ ਕਰਦਾ ਪਿਆ, ਪਾਣੀ ਜਿੱਦਾਂ ਆਪਣਾ ਭਰ ਗਿਆ ਵਾ ਉੱਪਰ। ਤੇ ਆਜੋ ਆਪਾਂ ਤੁਹਾਨੂੰ ਦਿਖਾਈਏ, ਬਾਲ ਬੂਲ ਸਾਰੇ ਗਿੱਲੇ ਹੋ ਗਏ ਮੀਂਹ ਦੇ ਵਿੱਚ, ਤੇ ਹੁਣ ਕੀ ਕਰ ਸਕਦੇ ਆ। ਇਹ ਆਪਣੇ ਅੰਕਲ ਚਾਦਰ ਜੀ ਸਾਫ਼ ਕਰਦੇ ਪਏ, ਨੀਚ ਪੈਪ ਵੱਢਦੇ ਪਏ ਸੋਰੀ। ਤੇ ਇਹਦਾ ਆਪਾਂ ਥੋੜ੍ਹਾ ਸਿਸਟਮ ਜਿਹਾ ਹੋ ਜਾਊਗਾ ਯਾਰ। ਬਾਕੀ ਹੁਣ ਮੀਂਹ ਹਟ ਗਿਆ ਵਾ, ਤੇ ਹੁਣ ਆਪਾਂ ਥੋੜ੍ਹੇ ਟਾਈਮ ਤੱਕ ਚਾਹ ਬਣਾਵਾਂਗੇ, ਫਿਰ ਚਾਹ ਪੀਂਦੇ ਹਾਂ ਆਪਾਂ। ਤੇ ਰੱਬਾ ਬਸ ਹੁਣ ਇਹੀ ਅਰਦਾਸ ਆ ਅੱਗੇ ਤੇਰੇ ਕਿ ਮੀਂਹ ਨਾ ਆਵੇ, ਨਹੀਂ ਤਾਂ ਮੂਡ ਖਰਾਬ ਹੋ ਜਾਂਦਾ ਵਾ ਕਈ ਵਾਰੀ। ਤੇ ਆਪਾਂ ਨੀਚੇ ਆ ਗਏ ਹਾਂ, ਤੇ ਅੰਕਲ ਕਹਿੰਦੇ ਉੱਪਰ ਜਾ ਕੇ ਚੈੱਕ ਕਰ, ਮਤਲਬ ਨੀਚੇ ਜਾ ਕੇ ਚੈੱਕ ਕਰ ਕਿ ਛੱਤ ਚੋਂਦੀ ਤਾਂ ਨਹੀਂ ਪਈ। ਦੇਖਦੇ ਹਾਂ ਆਪਾਂ। ਬਾਕੀ ਆ ਗੇਟ ਆ, ਲੇਕਿਨ ਪਾਣੀ ਤਾਂ ਭਰ ਗਿਆ ਵਾ। ਦੇਖੋ ਪਾਣੀ ਆਪਣਾ ਫਿਰ ਵੀ ਨੀਚੇ ਆ ਹੀ ਜਾਂਦਾ ਵਾ, ਦੇਖੋ ਤੁਸੀਂ। ਪਰ ਆਹੀ ਇਹੀ ਚੱਕਰਾਂ ਕਰਕੇ ਤਾਂ ਆਪਾਂ ਠੀਕ ਕਰਾਉਣਾ ਵਾ। ਇਹ ਆਪਾਂ ਜਿੱਥੇ ਰਹਿੰਦੇ ਉਹ ਵਾਲਾ ਘਰ ਆ। ਤੇ ਆਹ ਦੇਖੋ, ਆਹ ਆਪਣਾ ਸਾਰਾ ਅੰਦਰੋਂ ਗਿੱਲਾ ਹੋ ਜਾਂਦਾ ਵਾ ਜਦੋਂ ਮੀਂਹ ਆਉਂਦਾ ਵਾ, ਪੂਰਾ ਪ੍ਰੋਪਰ ਗਿੱਲਾ ਵਾ। ਦੇਖੋ ਆਹ ਆਪਾਂ ਬਾਲਟੀ ਰੱਖੀ ਸੀ ਇੱਥੇ ਕਿ ਪਾਣੀ ਪੂਣੀ ਜਿੱਦਾਂ ਚੋਂਦਾ ਨਾ ਬੰਦਾ ਇੱਧਰ ਰੱਖ ਦਿੰਦਾ ਵਾ। ਤੇ ਆਹ ਇੱਦਾਂ ਵਾ, ਇੱਥੇ ਆਪਾਂ ਰੋਟੀ ਬਣਾਉਂਦੇ ਆ। ਤੇ ਆਹ ਦੇਖੋ ਪੂਰੀ ਛੱਤ ਜਿੱਦਾਂ ਦੇਖੋ ਗਿੱਲੀ ਹੋਈ ਪਈ ਆ, ਚੈੱਕ ਕਰੋ। ਤੇ ਆਹ ਦੇਖੋ ਪੂਰੀ ਛੱਤ ਆ, ਆਹ ਸਾਈਕਲ ਸੁਕਲ ਸਾਰਾ ਗਿੱਲਾ ਹੋ ਗਿਆ ਵਾ। ਆਹ ਵਾ ਅੰਕਲ ਜੀ ਇੱਦਾਂ ਵਾ, ਦੇਖੋ ਆਹ ਚੋਂਦਾ ਪਿਆ ਵਾ, ਦੇਖੋ ਆਹ ਸਾਰਾ ਜਿਹਾ। ਆਹ ਦੇਖੋ ਆਹ ਆਪਣੇ ਗਾਰਡਰ ਕਿੱਦਾਂ ਚੋਂਦਾ ਪਿਆ ਅੰਕਲ।
ਹਾਂਜੀ, ਉਹ ਤਾਂ ਹਟਿਆ।
ਹੂੰ ਜਿਹੜੀ ਚੀਜ਼ ਦਾ ਆਪਾਂ ਬਚਾਅ ਕਰਦੇ ਪਏ ਸੀ ਉਹੀ ਚੋਣ ਲੱਗ ਗਈ ਆ। ਮੂਡ ਖਰਾਬ ਹੋ ਜਾਂਦਾ ਯਾਰ ਕਦੇ ਕਦੇ, ਕਿਉਂਕਿ ਆਪਣਾ ਮਸਾਲਾ ਵੀ ਲੱਗਿਆ ਵਾ, ਫਿਰ ਟਾਈਮ ਵੀ ਲੱਗਿਆ ਵਾ, ਫਿਰ ਦਿਹਾੜੀ ਵੀ ਚਲੋ ਲੱਗਦੀ ਆ ਹੈ ਨਾ ਮਿਸਤਰੀ ਅੰਕਲ ਦੀ, ਉਹਨਾਂ ਦੀ ਤਾਂ ਕੋਈ ਗਲਤੀ ਹੈ ਨਹੀਂ, ਇਹ ਤਾਂ ਜੋ ਰੱਬ ਨੂੰ ਮਨਜ਼ੂਰ ਉਹੀ ਆ। ਪਰ ਸਾ- ਗਲਤੀ ਸਾਡੀ ਵੀ ਨਹੀਂ ਗੀ, ਪਰ ਕੀ ਕਰੀਏ, ਨੁਕਸਾਨ ਹੋ ਗਿਆ। ਸਵੇਰੇ ਇੰਨੀ ਚੰਗੀ ਭਲੀ ਧੁੱਪ ਸੀਗੀ, ਪਰ ਬਾਅਦ ਵਿੱਚ ਇੰਨਾ ਮਤਲਬ ਬੱਦਲ ਹੋ ਗਿਆ ਨਾ, ਤੁਸੀਂ ਹਜੇ ਵੀ ਚੈੱਕ ਕਰ ਲਓ, ਬੱਦਲ ਪੂਰਾ ਮਤਲਬ ਬਹੁਤ ਜ਼ਿਆਦਾ ਤਕੜਾ ਬੱਦਲ ਹੋਇਆ ਪਿਆ ਵਾ। ਆਪਾਂ ਨੂੰ ਇਹੀ ਆ ਕਿ ਚੋਂਦਾ ਰਹਿੰਦਾ ਵਾ ਥੱਲੇ, ਗਾਡਰ ਗੁਡਰ ਉਹ ਹੋ ਜਾਂਦੇ ਆ, ਤੇ ਉਹਦੇ ਕਰਕੇ ਆਪਾਂ ਕਰਾ ਰਹੇ ਸੀਗੇ ਠੀਕ ਯਾਰ।
ਕਰਦੀ ਵੀ ਆ।
ਕੀ ਦੁਬਾਰਾ ਬੋਲ।
ਉਹਦੀ ਤਾਈ ਨੂੰ ਵੀ ਦੇਖ ਹੀ ਸਕਦਾ ਕੰਮ ਕਰਦੀ ਵੀ ਮੈਂ।
ਦੇਖੋ ਮੰਮੀ ਵੀ ਕਰਦੇ ਪਏ ਨੇ। ਆਹ ਸਾਰਾ ਆਪਾਂ ਸਾਫ਼ ਕਰਦੇ ਪਏ ਸੀਗੇ, ਕਿਉਂਕਿ ਮੀਂਹ ਦੇ ਨਾਲ ਨਾ ਉੱਥੇ ਜਗ੍ਹਾ ਭਰ ਗਈ ਸੀਗੀ, ਉੱਥੇ ਪਾਣੀ ਪੂਣੀ ਫਿਰ ਰੁਕ ਜਾਂਦਾ ਸੀਗਾ। ਤੇ ਆਹ ਵੀ ਆਪਾਂ ਕਲੀਅਰ ਕੀਤਾ ਵਾ ਤਾਂ ਜੋ ਪਾਣੀ ਇੱਥੋਂ ਨਿਕਲਦਾ ਰਹੇ। ਆਹ ਦੇਖੋ, ਆਹ ਜਗ੍ਹਾ ਦੇ ਉੱਤੇ ਆਪਣਾ ਆਹ ਸਾਰਾ ਮਲਬਾ ਸੀਗਾ ਇੱਧਰ। ਪਹਿਲਾਂ ਆਹ ਮਲਬਾ ਨਾ ਇੱਧਰ ਪਿਆ ਸੀਗਾ, ਤੇ ਇਹਨੂੰ ਸਾਰੇ ਨੂੰ ਆਪਾਂ ਕਲੀਅਰ ਕੀਤਾ ਵਾ ਤੇ ਇਹਨੂੰ ਸਾਫ਼ ਕਰਕੇ ਆਪਾਂ ਇੱਧਰ ਰੱਖਤਾ। ਇਹ ਜਦੋਂ ਚਕਾਣਾ ਹੋਊਗਾ ਚਕਾ ਦਾਂਗੇ ਲੋੜ ਪਈ ਤੇ। ਤੇ ਆਹ ਸੀਗਾ ਸਾਰਾ ਇੱਧਰ। ਲੋਕ ਗੁੰਜਨ ਵੀ ਕਰਦੀ ਪਈ ਆ ਕੰਮ। ਦੇਖੋ ਕੁੜੀ ਸਾਡੀ ਪੂਰੀ ਮਿਹਨਤੀ ਆ। ਇਹਨੂੰ ਹੁਣ ਆਪਾਂ ਇੱਕ ਰੁਪਏ ਵਾਲੀ ਟੋਫੀ ਖਵਾ ਦੇਣੀ ਆ, ਹਨਾ?
ਹਾਂ, ਇੱਕ ਵੀ ਬਹੁਤ ਹੈ ਨਾ।
ਚੱਲ ਦੋ ਰੁਪਏ ਵਾਲੀ ਖਵਾ ਦਾਂਗੇ।
ਦਸ ਰੁਪਏ ਵੀ ਬਹੁਤ ਹੀ।
ਮੂੰਹ ਕਰ ਇੱਧਰ ਮਾੜਾ ਜਿਹਾ।
ਹਮ,
ਮੂੰਹ ਦੇਖੋ ਪੂਰਾ ਬਿੰਗਾ ਵਾ।
ਪਤਾ ਰਹੂਗਾ ਹੀ।
ਆਪਾਂ ਇਹਨੂੰ ਇੱਕ ਰੁਪਏ ਦੀ ਟੋਫੀ ਖਵਾ ਦੇਣੀ, ਬਹੁਤ ਕੰਮ ਕਰਦੀ ਕੁੜੀ ਸਾਡੀ। ਤੇ ਚੱਕ ਦੇਣੇ ਫੱਟੇ ਆਪਾਂ। ਦੇਖੋ ਮੰਮੀ ਆਪਣੇ ਪੂਰੇ ਮਿਹਨਤੀ ਨੇ। ਤੁਸੀਂ ਕਹੋਗੇ ਮੈਂ ਵੀ ਵੀਡੀਓ ਬਣਾਈ ਜਾਂਦਾ ਵਾਂ, ਤੇ ਪਰ ਨਹੀਂ, ਮੈਂ ਵੀ ਕਰਾਇਆ ਕੰਮ। ਇਹ ਤਾਂ ਹੁਣ ਮਾੜਾ ਜਿਹਾ ਰਹਿ ਗਿਆ ਵਾ, ਤੇ ਤਾਂ ਕਰਕੇ ਮੰਮੀ ਕਹਿੰਦੇ ਚੱਲ ਤੂੰ ਵੀਡੀਓ ਬਣਾ ਲਾ, ਤੇ ਆਹ ਮਾੜਾ ਜਿਹਾ ਕਰਾ ਦੇਣੇ। ਗੁੰਜਨ ਵੀ ਸੁੱਤੀ ਪਈ ਸੀਗੀ, ਹੁਣ ਉੱਠ ਕੇ ਆਈ ਆ। ਤੁਸੀਂ ਦੇਖ ਲਓ ਵਿਚਾਰੀ ਨੀਂਦਾਂ ਨੂੰਦਾਂ ਖਲਵਾਤੀਆਂ। ਹੁਣ ਆਪਾਂ ਇਹਨੂੰ ਇੱਕ ਰੁਪਏ ਵਾਲੀ ਟੋਫੀ ਖਵਾ ਦੇਣੀ ਆ। ਤੇ ਟਿਊਸ਼ਨ ਤੋਂ ਅੱਜ ਛੁੱਟੀ ਆ ਇਹਨੂੰ, ਤੇ ਅੱਜ ਇੱਧਰ ਹੀ ਟਿਊਸ਼ਨ ਲਵਾਉਣੀ ਆ। ਕੀ ਕਿਹਾ ਮੰਮੀ,
ਮੈਂ ਕਿਹਾ ਇੱਕ ਤੇਰੀ ਟੋਫੀ ਠੀਕ ਹੈ ਗੁੰਜਨ।
ਕਿੱਦਾਂ ਲੱਗ ਰਿਹਾ ਫਿਰ?
ਵੀਹ ਰੁਪਏ ਚਾਹੀਦੇ ਆ।
ਹੂੰ, ਲੱਗਦਾ ਗੰਦ ਹੀ ਪੈ ਗਿਆ।
ਵੀਹ ਰੁਪਏ ਚਾਹੀਦੇ ਆ।
ਵੀਹ ਰੁਪਏ ਹੋਰ ਨਾ ਇਹਨੂੰ,
ਵੀਹ ਰੁਪਏ।
ਨਹੀਂ, ਜ਼ੀਰੋ ਨਾਲ ਲਾ ਲਿਓ।
ਵੀਹ ਰੁਪਏ ਦੇ ਨਾਲ ਜ਼ੀਰੋ,
ਹਾਂ,
ਦੋ ਸੌ ਹਾਏ।
ਦੋ ਸੌ ਰੁਪਇਆ।
ਵੀਹ ਦੇ ਤਾਂ ਨਹੀਂ ਬਹੁਤਾ।
ਬਾਹਲਾ।
ਬਾਹਲਾ ਹੋ ਗਿਆ ਨਾ ਮੰਮੀ ਖਰਾਬ ਹੈਂ।
ਹੋਰ ਕੀ, ਉਹ ਤਾਂ ਬਾਹਲਾ ਹੀ ਹੋ ਗਿਆ ਸੱਚੀ।
ਕਿੱਦਾਂ ਉਹ ਜਦੋਂ ਮੀਂਹ ਆਇਆ ਸੀ ਕਿੱਦਾਂ ਲੱਗਦਾ ਸੀਗਾ?
ਬਾਹਾਂ ਵੀ ਥੱਕ ਹੂੰ, ਔਖਾ ਉਹ ਲੱਗਦਾ ਸੀ, ਹਾਏ ਸਾਡਾ ਖਰਾਬ ਹੋ ਗਿਆ। ਮੈਂ ਤਾਂ ਏਦਾਂ ਪੱਲੀ ਫੜ ਕੇ ਖੜੀ, ਥੱਕ ਵੀ ਗਈ।
ਖਰਾਬ। ਮੈਂ ਵੀ ਤਾਂ ਖੜਾ ਹੀ ਸੀਗਾ ਪੱਲੀ ਫੜ ਕੇ, ਉਹ ਅੰਕਲ ਵੀ ਖੜਾ ਸੀ, ਉਹ ਵੀ ਖੜਾ ਸੀ, ਤੇ ਮੈਂ ਥੱਲੇ ਖੜਾ ਸੀਗਾ, ਉੱਪਰ ਖੜਾ ਸੀ।
ਤੂੰ ਤਾਂ ਫੇਰ ਵੀ ਥੱਲੇ ਹੀ ਖੜਾ ਸੀ। ਪੌੜੀ 'ਚ ਸੱਚ।
ਫੇਰ ਕਿੰਨਾ ਔਖਾ, ਮੇਰੀ ਲੱਤ ਦੁਖੀ ਜਾਂਦੀ ਸੀ ਉੱਤੋਂ ਦੀ।
ਹਾਂ,
ਹਾਂ, ਕਿੱਦਾਂ ਲੱਗ ਰਿਹਾ ਕੁੜੀਏ ਕੰਮ ਕਰਕੇ?
ਹਾਂ, ਮੈਂ ਤਾਂ ਚੁੱਪ ਹੀ ਕਰ ਜਾ।
ਚੁੱਪ ਕਰ ਜਾ, ਦੇਖ ਲੈ ਮੰਮੀ ਕਿੱਦਾਂ ਬੋਲਦੀ ਆ।
ਤਾਂ ਵਧੀਆ ਲੱਗਦਾ, ਚੁੱਪ ਕਰ ਗਿਆ।
ਮੰਮੀ ਆ ਮੇਰੀ ਤਾਂ ਮਿਹਨਤੀ, ਮੈਂ ਤਾਂ ਹਜੇ ਘੱਟ ਹੀ ਕਰਦਾ ਕੰਮ। ਮੰਮੀ ਪਿੰਡ ਦੀ ਆ ਨਾ, ਫਿਰ ਤੁਹਾਨੂੰ ਪਤਾ ਪਿੰਡ ਦੇ ਬੰਦੇ ਸਾਰੇ ਕੰਮ ਕੰਮ ਕਰ ਕਰਦੇ ਆ। ਆਪਾਂ ਵੀ ਮੰਮੀ ਤੋਂ ਸਿੱਖੀ ਜਾਂਦੇ ਥੋੜ੍ਹਾ ਬਹੁਤਾ, ਆਪਾਂ ਵੀ ਨਾਲ ਨਾਲ ਕਰਦੇ ਰਹੀ ਤਾਂ ਤੁਹਾਨੂੰ ਪਤਾ ਹੀ ਆ। ਉੱਦਾਂ ਦਾ ਤੁਹਾਡਾ ਭਰਾ ਮਿਹਨਤੀ ਆ ਵੈਸੇ, ਪਰ ਥੋੜ੍ਹੀ ਬਹੁਤੀ ਵੀਡੀਓ ਬਣਾ ਲਈਦੀ ਆਪਾਂ, ਚੱਲ ਤੁਹਾਨੂੰ ਵੀ ਆਪਾਂ ਆਪਣੀ ਲਾਈਫ ਦਿਖਾ ਦਈਦੀ ਆਪਣੇ ਨਾਲ ਕੀ ਚੱਲਦਾ ਪਿਆ ਵਾ, ਹਨਾ। ਤੇ ਬਾਕੀ ਵੀਡੀਓ 'ਚ ਬਣੇ ਰਹੋ, ਜੋ ਵੀ ਹੋਊਗਾ ਤੁਹਾਨੂੰ ਦਿਖਾਵਾਂਗੇ। ਆਹ ਵਾ ਦੇਖੋ ਇੱਥੇ ਆਪਣਾ ਹੋ ਗਿਆ ਵਾ, ਉਹ ਪਰਨਾਲੇ ਤੋਂ ਆ ਰਿਹਾ ਸੀਗਾ ਪਾਣੀ ਬਹੁਤ ਜ਼ਿਆਦਾ ਤੇਜ਼, ਤੇ ਇਹ ਪੱਲੀ ਨੇ ਬਸ ਪੱਲੀ ਨੇ ਬਾਕੀ ਤਾਂ ਬਚਾਤਾ ਫਰਸ਼ ਆਪਣਾ ਇੱਧਰਲੇ ਪਾਸੇ ਥੋੜ੍ਹਾ ਜਿਹਾ, ਤੇ ਆਹ ਹੁਣ ਆਪਣਾ ਖਰਾਬ ਹੋ ਗਿਆ ਥੋੜ੍ਹਾ ਜਿਹਾ, ਤੇ ਇਹ ਅੰਕਲ ਹੁਣ ਠੀਕ ਕਰ ਦੇਣਗੇ। ਪਰ ਧੁੱਪ ਰੱਬ ਨੇ ਹੁਣ ਕੱਢੀ ਆ, ਪਹਿਲਾਂ ਖਰਾਬ ਕਰਤਾ ਕੰਮ। ਕਹਿੰਦੇ ਮੀਂਹ, ਧੁੱਪ ਦੇ ਵਿੱਚ ਮੀਂਹ ਨਿਕਲ ਰਿਹਾ ਸੀਗਾ, ਮਤਲਬ ਧੁੱਪ ਪੈ ਰਹੀ ਸੀ, ਨਾਲ ਮੀਂਹ ਵੀ ਬਹੁਤ ਤੇਜ਼ ਪੈ ਰਿਹਾ ਸੀਗਾ। ਪੁਰਾਣੇ ਬ- ਉਹ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ, ਜਦੋਂ ਧੁੱਪ ਦੇ ਵਿੱਚ ਮੀਂਹ ਪੈਂਦਾ ਨਾ, ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਵਾ। ਬਾਕੀ ਤਾਂ ਮੈਨੂੰ ਪਤਾ ਨਹੀਂ ਹੈ। ਮੰਮੀ, ਅੰਕਲ, ਤੁਹਾਨੂੰ ਵੀ ਪਤਾ ਵਾ ਕਿ ਉਹੀ ਮਾਰਦੇ ਆ ਲੋਕੀ? ਧੁੱਪ ਦੇ ਵਿੱਚ ਕਹਿੰਦੇ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਜਦੋਂ ਧੁੱਪ ਦੇ ਵਿੱਚ ਮੀਂਹ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਤੈਨੂੰ ਪਤਾ ਕਿ ਨਹੀਂ?
ਨਹੀਂ ਪਤਾ।
ਹੈਂ?
ਨਹੀਂ ਪਤਾ।
ਨਹੀਂ ਪਤਾ? ਇਹਨੂੰ ਨਹੀਂ ਪਤਾ ਅੰਕਲ।
ਹਾਂ, ਉਹ ਉਹ ਤਾਂ ਐਸਾ ਹੀ ਹੈ।
ਲੱਗਦਾ ਮੈਂ ਵੀ ਬਜ਼ੁਰਗ ਹੋ ਗਿਆ, ਮੈਨੂੰ ਪਤਾ। ਚਲੋ ਕੋਈ ਚੱਕਰ ਨਹੀਂਗਾ ਹੁਣ, ਪਰ ਆਹ ਹੋ ਗਿਆ ਠੀਕ ਹੈ। ਚਲੋ ਹੁਣ ਧੁੱਪ ਨਿਕਲ ਗਈ ਆ, ਰੱਬ ਨੂੰ ਆਪਾਂ ਕੀਤੀ ਸੀਗੀ ਅਰਦਾਸ। ਤੇ ਹਾਂ, ਤੂੰ ਦੱਸ ਦੇ ਕੀ ਆ, ਦੱਸ ਕੀ ਹੁੰਦਾ ਜਦੋਂ ਧੁੱਪ ਦੇ ਵਿੱਚ ਮੀਂਹ ਪੈਂਦਾ ਵਾ?
ਕਿੱਦਾਂ ਕਿੱਦਾਂ ਵਿਆਹ?
ਪਤਾ ਤੈਨੂੰ? ਹੋਰ ਤਾਂ ਨਹੀਂ ਕੁਛ ਪਤਾ?
ਕੀ ਪੁੱਛਣਾ ਦੱਸਦਾ ਨਹੀਂ।
ਮਾੜਾ ਜਿਹਾ ਨੱਚ ਕੇ ਦਿਖਾ ਦੇ ਫਿਰ।
ਸਾਡੇ ਵਿੱਚ ਟਾਈਮ ਨਹੀਂ।
ਟਾਈਮ ਨੀ ਇਹਨੂੰ ਫਿਰ ਚੀਜ਼ੀ ਵੀ ਨਹੀਂ ਦਵਾਣੀ।
ਮੈਂ ਫੜ ਕੇ ਕਰਦੇ ਹਾਂ, ਇਹਨਾਂ ਤੇ ਰੱਖ ਫੜ ਕੇ ਆ।
ਚੱਲ ਹੋ ਜਾ ਮਾੜਾ ਜਿਹਾ, ਜਲਦੀ ਕਰ, ਮਾਰੀ ਸਟੈਪ ਮਾਰ ਦੇ ਇੱਕ।
ਚੱਲ ਅੱਗੇ ਕਰ।
ਬਸ ਆ ਕੁੜੀ ਦਾ ਡਿਜ਼ਾਈਨ ਸਟੈਪ ਸੀਗਾ ਤੇ ਬਸ ਆਹੀ ਆ ਚੱਕਰ। ਹੁਣ ਤਾਂ ਮੰਮੀ ਵੈਸੇ ਬੱਦਲ ਘਟ ਗਿਆ ਵਾ।
ਘਟ ਹੀ ਜਾਵੇ।
ਹੈਂ?
ਹੋਰ ਕੀ।
ਧੁੱਪ ਤਾਂ ਨਿਕਲ, ਉਧਰਲੇ ਪਾਸੇ ਬੱਦਲ ਬਹੁਤ ਜ਼ਿਆਦਾ ਵਾ, ਇੱਧਰਲੇ ਪਾਸੇ ਕਾਲਾ ਬੱਦਲ ਆ ਪੂਰਾ। ਉਧਰ ਧੁੱਪ ਥੋੜੀ ਥੋੜੀ ਹੈਗੀ ਆ, ਮਤਲਬ ਬੱਦਲ ਬੁੱਦਲ ਉਧਰ ਘੱਟ ਆ। ਇਹ ਆਇਆ ਪਤਾ ਨਹੀਂ ਕਿਹੜੀ ਸਾਈਡ ਤੋਂ ਸੀ ਬੱਦਲ।
ਇਹ ਸੰਗਰੂਰ ਤੋਂ।
ਸੰਗਰੂਰ? ਇੱਧਰ ਸੰਗਰੂਰ ਥੋੜੀ, ਇੱਧਰ ਤਾਂ ਜਲੰਧਰ ਆ।
ਇੱਧਰ ਮੋਗੇ ਤੋਂ।
ਇਹ ਇੱਧਰ ਜਾ ਰਿਹਾ ਹੈ, ਮੁੱਲਾਪੁਰ ਵੱਲ ਜਾ ਰਿਹਾ।
ਚਲਾ ਜਾਵੇ ਮੁੱਲਾ ਫਿਰ।
ਅੰਕਲ ਹੁਣ ਫਰਸ਼ ਸੈੱਟ ਕਰਦੇ ਪਏ ਨੇ ਤੇ ਹੁਣ ਨਾ ਰੱਬਾ ਮੀਂਹ ਪਵਾਈ, ਬਸ ਹੋ ਜਾਵਾ ਫਰਸ਼ ਸੈੱਟ। ਜਿਹੜਾ ਅੰਕਲ ਉਹ ਵਿੱਚ ਜਾਂ ਪਾਣੀ ਉਹ ਥੱਲੇ ਰਚ ਗਿਆ ਹੈ।
हाँ जी, वही रजिए कहूँ चार महीने।
ਜਵਾਕ ਆਪਣੇ ਲੱਗੇ ਹੋਏ ਨੇ ਅੱਜ ਕੰਮ ਕਰਨ, ਜੇ ਟਿਊਸ਼ਨ ਤੋਂ ਛੁੱਟੀ ਆ ਕੁੜੀ ਨੂੰ। ਹਾਂ ਲੋ।
ਪਾਣੀ ਨੂੰ ਕਿੱਥੇ ਸੁਣਨਾ?
ਉਧਰ ਰੱਖ ਦੇ ਉਹਦੇ ਵਿੱਚ। ਮੰਮੀ ਦੀ ਪੂਰੀ ਹੈਲਪ ਕਰਾ ਰਹੀ ਹੈ, ਇਹਨੂੰ ਪਤਾ ਨਾ ਅੱਜ ਇੱਕ ਰੁਪਏ ਦੀ ਚੀਜ਼ ਮਿਲਣੀ ਹੈ ਇਹਨੂੰ।
ਆਈ।
ਹੂੰ ਕੀ?
ਅਗਲੀ ਖਾ ਵੀ ਗਈ। ਅਗਲੀ ਦਸ ਦੀ ਖਾ ਵੀ ਗਈ।
ਕਦੋਂ?
ਤੂੰ ਸਕੂਲੋਂ ਦੀ।
ਅੱਛਾ, ਫਿਰ ਹੁਣ ਤਾਂ ਨਹੀਂ ਦਵਾਣੀ?
ਨਾ।
ਇਹ ਸਾਡੀ ਦਵਾਊਗਾ।
ਹੂੰ ਚਪੇੜਾ ਨਾ ਖਾ ਲਈ ਮੇਰੇ ਤੋਂ।
ਹੂੰ ਹੂੰ।
ਹਾਂ ਚੱਕੋ, ਮੰਮੀ ਅੱਜ ਲੱਗੇ ਹੋਏ ਨੇ ਪੂਰੇ ਮਿਹਨਤ ਕਰਨ। ਬਸ ਮੰਮੀ, ਇੰਨਾ ਕੁ ਬਹੁਤ ਆ।
ਇਹਦੇ ਮੂਹਰੇ ਇੱਟਾਂ ਲਾ ਦੂੰਗੀ ਨਾ ਥੋੜਾ ਜਿਹਾ ਹੋਰ ਕਰਕੇ।
ਇੱਟਾਂ ਲਾ ਤਾਂ ਦਿੱਤੀਆਂ ਸੀਗੀਆਂ ਯਾਰ ਮੈਂ।
ਲੈ ਉਹ ਥੱਲੇ ਨੂੰ ਬਾਹਲਾ ਸੀ, ਉੱਤੇ ਹੋ ਜੂਗਾ ਨਾ ਕਿਤੇ।
ਬਸ ਬਸ ਕੁੜੀਏ,
ਆਏ, ਅੱਗੇ ਤੋਂ ਗਈ ਵਾਲੀ।
ਉਹ ਅਗਲੇ ਉਹ ਕਰਦੇ, ਉਹ ਨਹੀਂ ਚੱਕਣਾ ਤੂੰ। ਆ ਵੀ ਰਹਿਣ ਦੇ, ਹੁਣ ਜਦੋਂ ਮੀਂਹ ਹਟੂਗਾ ਫੇਰ ਹੀ ਕਰਾਂਗੇ ਕੁਛ ਇਹਨੂੰ। ਨਾ ਕਰ, ਤੈਨੂੰ ਫਿਰ ਸੁਣਦਾ ਨੀਗਾ।
ਭਾਈ ਦੋ ਰਹਿ ਗਿਆ, ਸਿੱਧਾ ਲਈ ਜਾਣਾ।
ਇਹ ਖੇਡਣ ਵਾਲੀ ਚੀਜ਼ ਥੋੜੀ ਆ ਕੁੜੀਏ। ਇੱਧਰ ਨੂੰ ਮੂੰਹ ਕਰੀ।
ਭਾਈ
ਗੁੰਜਣਾ ਬਾਲ ਪੱਟੀ।
ਭਾਈ ਤੂੰ ਬੁੱਢਾ ਹੋ ਗਿਆ।
ਕੀ?
ਬੁੱਢਾ ਹੋ ਗਿਆ ਤੂੰ।
ਕਿਉਂ?
ਤੇਰਾ ਬਾਲ ਆਈ ਜਾਂਦੇ ਚਿੱਟੇ।
ਆ ਪੱਟ ਦੇ ਇੱਕ ਬਾਲ।
ਭਾਈ ਜੀ, ਤੁਸੀਂ ਬੁੱਢੇ ਹੋ ਗਏ ਐਂ ਕਹਿ ਦੁਬਾਰਾ।
ਆਈ ਐ।
ਓਏ ਪੱਟਿਆ ਗਿਆ ਨੀਗਾ। ਚਿੱਟੇ ਵਾਲ ਆ ਗਏ ਹੁਣ ਤਾਂ ਤੁਹਾਡੇ ਭਰਾ ਦੇ। ਹੁਣ ਆਪਾਂ ਦੁਬਾਰਾ ਮਸਾਲਾ ਬਣਾਵਾਂਗੇ। ਮਸਾਲਾ ਅੱਧਾ ਹੋ ਗਿਆ ਗਿੱਲਾ ਤੇ ਇਹਨੂੰ ਹੁਣ ਦੁਬਾਰਾ ਸੈੱਟ ਕਰੂਗਾ। ਇਹਦੇ ਵਿੱਚ ਮਿਲਾ ਕੇ ਹੋ ਜੂ ਨਾ ਸੈੱਟ ਇਹ, ਹੈਂ?
ਹੋ ਜਾਊਗਾ।
ਹਾਂ, ਇਹ ਹੁਣ ਦੁਬਾਰਾ ਦੁਬਾਰਾ ਸੈੱਟ ਕਰਨਾ ਪੈਣਾ ਵਾ। ਬਸ ਹੁਣ ਨਾ ਮੀਂਹ ਆਵੇ, ਹੋਰ ਨਹੀਂ ਕੋਈ ਚੱਕਰ। ਵੈਸੇ ਧੁੱਪ ਨਿਕਲ ਗਈ ਆ ਹੁਣ, ਬਸ ਹੁਣ ਅੱਜ ਨਾ ਹੁਣ ਰੱਬਾ ਮੀਂਹ ਆਵੇ, ਇਹਨੂੰ ਸੁੱਕ ਜਾਵੇ ਸਾਡਾ ਲੈਂਟਰ ਫਰਸ਼। ਚਮਕ ਗਿਆ, ਹੁਣ ਤੱਕ ਤਾਂ ਪੈ ਜਾਣਾ ਸੀਗਾ ਇਹਨੇ ਕਦੋਂ ਦਾ, ਹਨਾ ਅੰਕਲ? ਇਹ ਤਾਂ ਮੀਂਹ ਨੇ ਘੰਟਾ ਖਰਾਬ ਕਰਾਤਾ।
ਭਾਜੀ ਅੱਟਾ ਕੋਈ ਨਾ ਧੋ ਲੈਣੀ।
ਹਾਂ
ਨਾ ਹੋ ਗਈ ਲਗਾ ਕਿ ਨਾ ਮਾੜਾ ਜਿਹਾ ਕੰਮ ਚਲਾਈ ਤਾਂ ਹੈਗੀ ਸੀ।
ਕੀ ਹੋ ਗਈ?
ਹੋਰ ਮੱਥੇ ਚਿੱਟੇ ਪਏ ਸੀ।
ਬਾਬਾ ਜੀ ਦੀ ਕਿਰਪਾ ਨਾਲ ਆਪਣਾ ਫਰਸ਼ ਪੈ ਚੁੱਕਾ ਵਾ, ਤੁਸੀਂ ਦੇਖ ਸਕਦੇ ਹੋ। ਬਸ ਬਾਬਾ ਜੀ ਹੁਣ ਮੀਂਹ ਨਾ ਲਿਆਇਓ, ਹੁਣ ਧੁੱਪ ਹੀ ਕੱਢ ਕੇ ਰੱਖਿਓ ਦੋ ਦਿਨ ਦੱਬ ਕੇ। ਆਪਣਾ ਜਿਹੜਾ ਛੱਤ ਦਾ ਫਰਸ਼ ਵੀ ਚੋਂਦਾ ਨਾ, ਆਪਣੀ ਛੱਤ ਵੀ ਚੋਂਦੀ ਤੁਹਾਨੂੰ ਪਤਾ ਵਾ, ਸਭ ਤੋਂ ਉੱਪਰਲੀ ਉਹ ਵੀ ਆਪਾਂ ਸੈੱਟ ਕਰਾ ਰਹੇ ਹਾਂ। ਤੇ ਆਹ ਵਾਲੀ ਇੱਥੇ ਆਪਾਂ ਥੋੜ੍ਹਾ ਜਿਹਾ ਘੋਲਵਾ ਜਿਹਾ ਫੇਰ ਦਾਂਗੇ ਜਿੱਥੋਂ ਜਿੱਥੋਂ ਤਰੇੜਾਂ ਚੋਂ ਚੋਂਦਾ ਵਾ, ਤੇ ਉਹ ਬਸ ਸੈੱਟ ਹੋ ਜਾਊਗਾ। ਫਿਰ ਆਪਣਾ ਨੀਚੇ ਨੂੰ ਚੋਇਆ ਕਰੂਗਾ। ਬਸ ਹੁਣ ਬਾਬਾ ਮੀਂਹ ਨਾ ਆਵੇ। ਲੱਗਦਾ ਸੀ ਅੰਕਲ ਐਡਾ ਤੇਜ਼ ਮੀਂਹ ਤੋਂ ਬਾਅਦ ਇਦਾਂ ਦਾ ਮੌਸਮ ਵੀ ਹੋ ਗਿਆ ਹਨਾ। ਮੌਸਮ ਬੜਾ ਚੇਂਜ ਹੁੰਦਾ ਨਾ, ਇੱਕਦਮ ਹੀ ਪਤਾ ਹੀ ਨਹੀਂ ਲੱਗਦਾ। ਸਵੇਰੇ ਐਡੀ ਧੁੱਪ ਸੀਗੀ, ਹਾਂ ਸਵੇਰੇ ਗਰਮੀ ਵੀ ਇੰਨੀ ਸੀਗੀ, ਮੈਨੂੰ ਪਤਾ, ਮੈਂ ਜਦੋਂ ਉੱਥੇ ਕੰਮ ਕਰਦਾ ਸੀਗਾ, ਤੁਸੀਂ ਵੀ ਕਰਦੇ ਸੀ।
ਗਰਮੀ ਬਹੁਤ।
ਉਹ ਤੋਂ ਬਾਅਦ ਧੁੱਪ ਇੰਨੀ ਤੇਜ਼ ਧੁੱਪ ਸੀਗੀ ਜਿੰਨੀ ਹੁਣ ਆ, ਤੇ ਬਾਅਦ ਵਿੱਚ ਐਡਾ ਤੇਜ਼ ਮੀਂਹ ਆ ਗਿਆ, ਲੱਗਦਾ ਹੀ ਨਹੀਂ ਸੀਗਾ। ਤੇ ਫਿਰ ਹੁਣ ਥੋੜ੍ਹੇ ਟਾਈਮ ਬਾਅਦ ਮੀਂਹ ਹਟ ਗਿਆ, ਚਲੋ ਬਾਬੇ ਦਾ ਸ਼ੁਕਰ ਆ। ਹੁਣ ਨਾ ਮੀਂਹ ਪਾਈ ਰੱਬਾ, ਬਾਕੀ ਤਾਂ ਚਲੋ ਸ਼ੁਕਰ ਆ, ਸਭ ਕੁਝ ਸ਼ੁਕਰ ਹੀ ਆ। ਖਿੱਚਦੇ ਖਿੱਚਦੇ ਤੈਨੂੰ ਮੈਂ ਦਿਖਾਊਂਗਾ ਵੀਡੀਓ ਮੈਂ ਕਿਹੜੀਆਂ ਬਣਾਉਣਾ ਬਣਾ ਕੇ ਪਾਉਣਾ।
ਲੋ ਜੀ, ਮੰਮੀ ਚਾਹ ਲੈ ਕੇ ਆ ਗਏ ਨੇ ਤੇ ਹੁਣ ਆਪਣੇ ਚਾਹ ਦਾ ਟਾਈਮ ਆ। ਮੀਂਹ ਤੋਂ ਬਾਅਦ ਚਾਹ ਪੀਣ ਦਾ ਮਜ਼ਾ ਹੀ ਵੱਖਰਾ ਵਾ। ਮੈਂ ਵੀ ਪੌੜੀ ਮਸਾਂ ਹੀ ਚੜਿਆ ਵਾ, ਹੁਣ ਘਰ ਦੇ ਕੰਮ ਦੇ ਵਿੱਚ ਤਾਂ ਚੜ੍ਹਨਾ ਹੀ ਪੈਂਦਾ, ਤੁਹਾਨੂੰ ਪਤਾ ਮਜਬੂਰੀ ਹੁੰਦੀ ਆ। ਤੇ ਮੇਰਾ ਵੀ ਰੱਖਦਾ ਹਨਾ। ਹੂੰ ਆਪਾਂ ਹੁਣ ਪੀਂਦੇ ਹਾਂ ਅੰਕਲ ਨਾਲ ਬਹਿ ਕੇ ਚਾਹ ਤੇ ਨਾਲ ਨਾਲ ਨਜ਼ਾਰੇ ਕੰਮ ਦੇ। ਅੰਕਲ ਬਹਿ ਜਾਓ ਤੁਸੀਂ ਵੀ ਨਾਲ, ਵੀਡੀਓ ਦੇ ਵਿੱਚ ਆ ਜਾਓਗੇ।
ਬਹਿ ਗਿਆ ਜੀ।
ਕਿਵੇਂ ਲੱਗਦਾ ਲਾਈਨ 'ਚ ਬਹਿ ਕੇ ਚਾਹ ਪੀ ਰਹੇ? ਮੰਮੀ ਨੀਚੇ ਖੜੇ ਨੇ, ਆਪਾਂ ਉੱਪਰ ਬੈਠੇ ਪੀ ਰਹੇ ਹਾਂ ਚਾਹ। ਇੱਥੋਂ ਜੇ ਆਪਣਾ ਕੋਠਾ ਚੋਂਦਾ ਵਾ, ਆਹ ਜਗ੍ਹਾ ਤੋਂ ਪਾਣੀ ਦੇਖੋ ਚਲਾ ਗਿਆ ਨਾ, ਫੇਰ ਇਹਨੂੰ ਸੈੱਟ ਕਰਾਉਣਾ ਵਾ ਬਸ। ਇੱਧਰ ਵੀ ਆ ਨਾ ਅੰਕਲ, ਇੱਕ ਇੱਧਰ ਵੀ ਆ। ਥੋੜੇ ਥੋੜੇ ਛੇਦ ਹੁੰਦੇ ਜਿਹੜੇ ਖਰਾਬ ਕਰ ਦਿੰਦੇ ਆ ਕਈ ਵਾਰੀ। ਇਹਨਾਂ ਨੂੰ ਸੈੱਟ ਕਰਾ ਰਹੇ ਆ, ਥੋੜਾ ਥੋੜੇ ਕਰਾ ਰਹੇ ਆ ਥੋੜੇ ਟਾਈਮ ਬਾਅਦ।
ਆ ਚੱਲਿਆ ਪਾਣੀ, ਆ ਜੀ ਦਿਖਾਓ। ਆ ਆ ਜਾ।
ਚਲ ਆਹ ਦੇਖੋ, ਇੱਥੋਂ ਜਾਊਗਾ।
ਹੁਣ ਚੱਲਿਆ ਇਹ ਭਾਈ।
ਆਹ ਦੇਖੋ, ਆਹ ਜਗ੍ਹਾ ਤੋਂ ਜਾਊਗਾ ਨੀਚੇ ਨੂੰ ਤੇ ਦੇਖੋ ਹੌਲੀ ਹੌਲੀ ਪਤਾ ਲੱਗ ਰਿਹਾ ਨਾ। ਚੱਲ ਜਾ, ਚੱਲ ਜਾ, ਚੱਲ ਜਾ।
ਹੋ ਗਿਆ ਹੁਣ।
ਦੇਖੋ ਗਿਆ, ਗਿਆ, ਗਿਆ। ਆਹ ਜਗ੍ਹਾ ਤੋਂ ਆਪਣਾ ਕੋਠਾ ਚੋਂਦਾ ਵਾ, ਸੋ ਇਹਨੂੰ ਸੈੱਟ ਕਰਾਉਣਾ ਵਾ। ਇੱਥੇ ਗਾਰਡਰ ਨੇ ਅੰਕਲ, ਉਹ ਜਗ੍ਹਾ ਤੋਂ ਚੋਂਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਆਹ ਗਾਰਡਰ ਨੇ ਦੇਖੋ, ਆਹ ਛੱਤ ਆ ਆਪਣੀ, ਆਹ ਗਾਰਡਰ ਨੇ ਇੱਥੋਂ ਦੀ ਆਹ ਜਗ੍ਹਾ ਤੋਂ ਚੋਂਦਾ ਵਾ ਤੇ ਆਹ ਅੰਕਲ ਕਰਦੇ ਪਏ ਨੇ ਤੇ ਇਧਰੋਂ ਵੀ ਚੋਂਦਾ ਵਾ। ਆਹ ਜਗ੍ਹਾ ਜੀ ਹੈਗੀ ਆ ਦੇਖੋ, ਇੱਥੋਂ ਇਦਾਂ ਚੋਂਦਾ ਰਹਿੰਦਾ, ਫਿਰ ਛੱਤ ਨਾ ਚੋਣ ਲੱਗ ਜਾਂਦੀ, ਫਿਰ ਉਹਨਾਂ ਗਾਰਡਰ ਗੂਡਰ ਗਲਣ ਦਾ ਡਰ ਆ। ਸੋ ਇਹਨੂੰ ਆਪਾਂ ਸੈੱਟ ਕਰਾ ਰਹੇ ਹਾਂ ਛੱਤ ਤੇ। ਆਪਣੀ ਉੱਪਰਲੀ ਜਿਹੜੀ ਛੱਤ ਚੋਂਦੀ ਸੀਗੀ, ਉਹਦੀਆਂ ਵੀ ਤਰੇੜਾਂ ਜਿਹੀਆਂ ਭਰਵਾਤੀਆਂ ਨੇ ਆਪਾਂ, ਤੁਸੀਂ ਚੈੱਕ ਕਰ ਲਓ। ਤੇ ਬਸ ਹੁਣ ਨਾ ਚੋਵੇ, ਬਾਕੀ ਤਾਂ ਚਲੋ ਸਭ ਠੀਕ ਆ, ਓਕੇ ਆ।